ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਅੱਜ ਤੁਹਾਨੂੰ ਦੋਸਤੋ ਡੈਨਮਾਰਕ ਦੀ ਰਾਜਧਾਨੀ ਕੋਪਨਹੈਗਨ ਦੀ ਵੀਡੀਓ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ। ਅਸੀਂ ਸਵੀਡਨ ਤੋਂ ਕੋਪਨਹੈਗਨ ਗਏ ਸੀ ਅਤੇ ਮੈਂ ਕਿਹਾ ਥੋੜ੍ਹੀ ਵੀਡੀਓ ਬਣਾ ਲਈਏ, ਕਿਉਂਕਿ ਗਰਮੀਆਂ 'ਚ ਕਾਫੀ ਰੌਣਕਾਂ ਹੁੰਦੀਆਂ, ਟੂਰਿਸਟ ਬਹੁਤ ਜ਼ਿਆਦਾ ਜਾਂਦਾ ਹੈ, ਹਰ ਕੋਈ ਫਰੀ ਹੁੰਦਾ ਹੈ। ਗਰਮੀਆਂ 'ਚ ਪੰਦਰਾਂ ਵੀਹ ਦਿਨ ਦੀਆਂ ਛੁੱਟੀਆਂ, ਇੱਕ ਹਫ਼ਤੇ ਦੀਆਂ ਛੁੱਟੀਆਂ ਲਾ ਲੈਂਦੇ ਵੇ। ਗੋਰਿਆਂ ਨੇ ਛੁੱਟੀਆਂ ਆਪਣੀਆਂ ਬਚਾਈਆਂ ਹੁੰਦੀਆਂ, ਉਹ ਕਹਿੰਦੇ ਸਮਰ 'ਚ ਇੰਜੋਏ ਕਰਾਂਗੇ। ਸਰਦੀਆਂ ਵਿੱਚ ਤੇ ਜਿਹੜੇ ਮਰਜ਼ੀ ਮੁਲਕ 'ਚ ਜਾਣ, ਸਨੋ ਸਨੋ ਨਜ਼ਰ ਆਉਣੀ ਹੈ, ਬਰਫਾਂ ਨਜ਼ਰ ਆਉਂਦੀਆਂ, ਇਸ ਕਰਕੇ ਛੁੱਟੀਆਂ ਥੋੜ੍ਹੀਆਂ ਬਚਾ ਕੇ ਰੱਖਦੇ ਵੇ। ਅਤੇ ਜਿਹੜੇ ਬਿਜ਼ਨਸਮੈਨ ਨੇ ਉਹਨਾਂ ਨੂੰ ਵੈਸੇ ਪਰਵਾਹ ਨਹੀਂ ਹੁੰਦੀ, ਉਹਨਾਂ ਦੇ ਖੁਦ ਦਾ ਬਿਜ਼ਨਸ ਹੈ। ਅਤੇ ਜਿਹੜੇ ਕੋਈ ਜੋਬ ਕਰਦੇ ਵੇ ਉਹਨਾਂ ਦੇ ਵੈਸੇ ਨਜ਼ਾਰੇ ਵੇ। ਇਸ ਕਰਕੇ ਗਰਮੀਆਂ ਦਾ ਲੋਕ ਪੂਰਾ ਲੁਤਫ ਉਠਾਉਂਦੇ ਗੇ। ਅਤੇ ਸ਼ਹਿਰ ਵੀ ਬੜਾ ਖੂਬਸੂਰਤ ਹੈਗਾ ਜੀ। ਇਹ ਦੇਖ ਲਓ, ਇੱਥੇ ਵੀ ਕੋਲਡ ਡਰਿੰਕ ਫਰੀ ਪਿਆ ਰਹੇ ਜੇ। ਅਸੀਂ ਗਏ ਸੀ ਫਿਨਲੈਂਡ, ਉੱਥੇ ਵੀ ਗਰਮੀਆਂ ਦੇ ਦਿਨਾਂ 'ਚ ਕੋਲਡ ਡਰਿੰਕ ਫਰੀ ਪਿਆ ਰਹੇ ਸੀ, ਅਤੇ ਡੈਨਮਾਰਕ ਆਇਆ ਅਤੇ ਇਹ ਵੀ ਫਰੀ ਪਿਆ ਰਹੇ ਜੀ। ਇਹੋ ਹੁੰਦੀਆਂ ਜੀ ਅਮੀਰ ਕੰਟਰੀ ਦੀਆਂ ਨਿਸ਼ਾਨੀਆਂ, ਲੋਕਾਂ ਦੀ ਇਨਕਮ ਬਹੁਤ ਹੁੰਦੀ ਹੈ। ਸਾਡੇ ਵੀ ਇੰਡੀਆ 'ਚ ਚੀਜ਼ਾਂ ਬੜੀਆਂ ਫਰੀ ਵੰਡਦੇ ਵੇ, ਲੇਕਿਨ ਉੱਥੇ ਦਾ ਢੰਗ ਅਤੇ ਇੱਥੇ ਢੰਗ ਦਾ ਬਹੁਤ ਫਰਕ ਹੈਗਾ ਜੀ। ਇੱਕ ਤੁਹਾਨੂੰ ਅਸੀਂ ਹਾਸੇ ਵਾਲੀ ਗੱਲ ਸੁਣਾਉਂਦੇ ਹਾਂ। ਜਦੋਂ ਅਸੀਂ ਡੈਨਮਾਰਕ ਤੋਂ ਇੰਗਲੈਂਡ ਆਉਣਾ ਸੀ ਨਾ, ਅਤੇ ਔਨਲਾਈਨ ਟਿਕਟਾਂ ਦੀ ਸਰਚ ਕਰ ਰਹੇ ਸਾਂ ਵੀ ਕਿਹੜੀ ਟਿਕਟ ਸਹੀ ਰਹੇਗੀ ਅਤੇ ਸਸਤੀ ਰਹੇਗੀ। ਤੁਹਾਨੂੰ ਪਤਾ ਜਿਹੜੇ ਦੇਸੀ ਆਦਮੀ ਰਹਿੰਦੇ ਵੇ ਤਕਰੀਬਨ ਸੋਚਦੇ ਵੇ ਟਿਕਟ ਸਸਤੀ ਮਿਲ ਜਾਵੇ। ਜਿਹੜੇ ਬਿਜ਼ਨਸਮੈਨ ਨੇ ਉਹਨਾਂ ਨੂੰ ਤਾਂ ਪਰਵਾਹ ਨਹੀਂ ਹੁੰਦੀ, ਲੇਕਿਨ ਜਿਹੜੇ ਜੋਬ ਕਰਦੇ ਵੀ ਉਹ ਸੋਚਦੇ ਚਲੋ ਯਾਰ ਥੋੜ੍ਹਾ ਪੈਸੇ ਬਚ ਜਾਣਗੇ ਅਤੇ ਫਾਇਦਾ ਹੋ ਜਾਏਗਾ। ਲਓ ਜੀ, ਟਿਕਟ ਦੀ ਸਰਚ ਕਰਦੇ ਕਰਦੇ ਬੜੀ ਸਸਤੀ ਟਿਕਟ ਨਜ਼ਰ ਆ ਗਈ ਜੀ ਕੋਪਨਹੈਗਨ ਤੋਂ ਇੰਗਲੈਂਡ ਦੇ ਸ਼ਹਿਰ ਮਾਨਚੈਸਟਰ ਦੀ। ਤੁਸੀਂ ਯਕੀਨ ਨਹੀਂ ਕਰੋਗੇ, ਬਾਰਾਂ ਪੌਂਡ ਦੀ ਟਿਕਟ ਮਿਲ ਗਈ ਜੀ ਸਿੰਗਲ ਉੱਥੋਂ। ਕੋਪਨਹੈਗਨ ਤੋਂ ਦੂਸਰੇ ਮੁਲਕ 'ਚੋਂ ਇੰਗਲੈਂਡ ਦੇ ਸ਼ਹਿਰ ਮਾਨਚੈਸਟਰ ਆਉਣ ਦੀ ਟਿਕਟ ਮਿਲ ਗਈ ਬਾਰਾਂ ਪੌਂਡ ਦੀ। ਰਸਤੇ ਸਾਨੂੰ ਹੋਰ ਵੀ ਬੜੇ ਪੈਸੇਂਜਰ ਮਿਲੇ, ਕੁਝ ਪਾਕਿਸਤਾਨ ਤੋਂ ਸੀ, ਕੁਝ ਹੋਰ ਕੰਟਰੀਆਂ ਤੋਂ ਸੀ। ਉਹ ਵੀ ਬੜੇ ਖੁਸ਼, ਕਹਿੰਦੇ ਯਾਰ ਮੌਜਾਂ ਹੋਈਆਂ, ਰਿਆਨ ਏਅਰਵੇ ਨੇ ਸਸਤੀਆਂ ਟਿਕਟਾਂ ਦਿੰਦੀ ਹੈ ਅਤੇ ਅਸੀਂ ਲੋਕ ਵੀ ਸੈਰ ਕਰ ਲੈਂਦੇ ਹਾਂ। ਲਓ ਜੀ, ਬਾਰਾਂ ਪੌਂਡ ਦੀ ਟਿਕਟ ਖਰੀਦ ਕੇ ਅਸੀਂ ਵੀ ਚਾਲੇ ਪਾ ਤੇ ਚਲੋ ਜੀ ਇੰਗਲੈਂਡ ਚੱਲਦੇ ਹਾਂ। ਇੰਗਲੈਂਡ ਜਦੋਂ ਪਹੁੰਚੇ ਹਾਂ ਅਤੇ ਰਾਤੀ ਜਦੋਂ ਜਹਾਜ਼ ਸਾਡਾ ਲੈਂਡ ਕੀਤਾ ਅਤੇ ਬਾਹਰੋਂ ਬੱਸ ਲਈ ਅਸੀਂ ਬੱਸ ਦੀ ਟਿਕਟ ਵੇਖੀ ਅਤੇ ਅਠਾਰਾਂ ਪੌਂਡ ਦੀ ਹੈ। ਦੂਸਰੇ ਮੁਲਕ 'ਚੋਂ ਆਉਣਾ ਹੈ ਅਤੇ ਟਿਕਟ ਮਿਲ ਗਈ, ਜੇ ਦੋ ਘੰਟੇ ਦਾ ਸਫ਼ਰ ਸੀ ਬਾਈ ਏਅਰ ਅਤੇ ਟਿਕਟ ਮਿਲੀ ਬਾਰਾਂ ਪੌਂਡ ਦੀ। ਅਤੇ ਲੋਕਲ ਬੱਸ ਲੈਣੀ ਸੀ ਮਾਨਚੈਸਟਰ ਤੋਂ ਵੁਲਵਰਹੈਂਪਟਨ ਦੀ, ਡੇਢ ਘੰਟੇ ਦਾ ਰਸਤਾ ਸੀ ਅਤੇ ਟਿਕਟ ਮਿਲੀ ਅਠਾਰਾਂ ਪੌਂਡ ਦੀ। ਆਹ ਦੇਖ ਲਓ, ਇਹ ਹਾਲ ਹੈਗੇ ਜੇ। ਅਤੇ ਫਿਰ ਜਿਹੜਾ ਬਾਈ ਏਅਰ ਬੰਦੇ ਨੂੰ ਆਦਤ ਪੈ ਜਾਏਗੀ, ਉਹ ਕਹੇਗਾ ਮੈਂ ਬਾਈ ਬੱਸ ਜ਼ਰੂਰ ਜਾਣਾ, ਲੇਕਿਨ ਮਜਬੂਰੀ ਹੈ, ਲੋਕਲ ਟਿਕਟ ਤੁਹਾਨੂੰ ਬੱਸ 'ਤੇ ਹੀ ਲੈਣੀ ਪੈਣੀ ਹੈ ਆਪਣੇ ਸ਼ਹਿਰ ਜਾਣਾ। ਅਤੇ ਇਹ ਇਹ ਵੀ ਬਹੁਤ ਸਾਧਨ ਹੈਗਾ ਜੇ ਸਸਤੀਆਂ ਟਿਕਟਾਂ ਲੈ ਕੇ ਅਤੇ ਬਾਹਰ ਦੇ ਮੁਲਕ ਦੀ ਸੈਰ ਕਰਨ ਦਾ। ਅਗਰ ਦੋਸਤੋ ਤੁਹਾਡਾ ਵੀ ਕਦੀ ਮੂਡ ਬਣੇ ਤਾਂ ਇਹੋ ਜਿਹੀਆਂ ਟਿਕਟਾਂ ਖਰੀਦ ਲਿਆ ਕਰੋ। ਫਿਰ ਅੱਜ ਕੱਲ੍ਹ ਇੰਡੀਅਨ ਤੁਹਾਨੂੰ ਹਰ ਥਾਂ 'ਤੇ ਮਿਲਣਗੇ। ਡੈਨਮਾਰਕ 'ਚ ਬਹੁਤ ਕੰਮ ਹੈਗਾ, ਜਿੱਥੇ ਵੀ ਗਏ ਹਾਂ ਹਰ ਬੰਦੇ ਨੇ ਇੰਨੀ ਕੁ ਤਾਰੀਫ ਕੀਤੀ ਹੈ ਵੀ ਇਨਕਮ ਵੀ ਅੱਛੀ ਹੈ। ਆਹ ਮੁਲਕ ਜ਼ਰੂਰ ਮਹਿੰਗਾ, ਲੇਕਿਨ ਹਰ ਬੰਦੇ ਕੋਲ ਇੱਥੇ ਜੋਬ ਹੈਗੀ ਹੈ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ, ਪਸੰਦ ਆਈ ਸ਼ੇਅਰ ਕਰਦਾ। Thank you.